ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਆਪਦੇ ਚੈਨਲ ਦੇ ਉੱਤੇ, ਆਪਦੇ ਪੇਜ ਦੇ ਉੱਤੇ ਤੁਹਾਡਾ ਸਵਾਗਤ ਕਰਦੀ ਹਾਂ ਜੀ। ਉਮੀਦ ਆ ਤੁਸੀਂ ਸਾਰੇ ਖੁਸ਼ ਹੋਵੋਗੇ ਤੇ ਹਮੇਸ਼ਾ ਖੁਸ਼ ਰਹਿਣਾ ਚਾਹੀਦਾ। ਅੱਜ ਆਪਾਂ ਗੱਲ ਕਰਦੇ ਹਾਂ, ਅੱਜ ਆਪਣਾ ਗੱਲ ਕਰਨ ਦਾ ਜਿਹੜਾ ਵਿਸ਼ਾ ਹੈ ਨਾ, ਉਹ ਹੈਗਾ ਜੀ ਮਿਹਨਤ। ਕਹਿੰਦੇ ਆ ਵੀ ਮਿਹਨਤ ਨਾਲ ਆਇਆ ਹੋਇਆ ਪਸੀਨਾ, ਕਹਿੰਦੇ ਵੀ ਮਿਹਨਤ ਨਾਲ ਤੁਹਾਡੇ ਮੱਥੇ ਤੇ ਆਇਆ ਹੋਇਆ ਪਸੀਨਾ ਨਾ ਤੁਹਾਡੀਆਂ ਮੱਥੇ ਦੀਆਂ ਗਲਤ ਰੇਖਾਵਾਂ ਨੂੰ ਦੂਰ ਕਰ ਦਿੰਦਾ ਆ। ਬਿਲਕੁਲ ਦੋਸਤੋ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਹੋ, ਤੁਹਾਨੂੰ ਇੱਕ ਨਾ ਇੱਕ ਦਿਨ ਫਲ ਜ਼ਰੂਰ ਮਿਲਦਾ ਆ। ਸਾਨੂੰ ਲੱਗਦਾ ਹੁੰਦਾ ਸਾਡੀ ਕਿਸਮਤ ਮਾੜੀ ਆ, ਨਹੀਂ, ਕੁਝ ਚੀਜ਼ਾਂ ਆਪਣੇ ਪਰਮਾਤਮਾ ਦੇ ਹੱਥ 'ਚ ਹੁੰਦੀਆਂ ਨੇ। ਪਰ ਹਾਂ, ਅਗਰ ਤੁਸੀਂ ਮਿਹਨਤ ਕਰਦੇ ਹੋ ਨਾ, ਇਹ ਚੀਜ਼ ਪੱਕੀ ਆ, ਫਲ ਤੁਹਾਨੂੰ ਜ਼ਰੂਰ ਮਿਲਦਾ। ਮਿਲੇ ਭਾਵੇਂ ਜਿਹੜੇ ਮਰਜ਼ੀ ਰੂਪ 'ਚ, ਪਰ ਮਿਲਦਾ ਜ਼ਰੂਰ ਹੈ। ਮੇਰੇ ਨਾਲ ਹਮੇਸ਼ਾ ਪੋਜ਼ਿਟਿਵ ਹੀ ਹੋਇਆ ਹੈ, ਸੱਚ ਆ। ਮੈਂ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ ਕਿ ਸੱਚੀ ਹੀ ਪੋਜ਼ਿਟਿਵ ਹੋਇਆ। ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਲਈ ਆਪਣਾ ਇੰਟਰਸਟ ਹੁੰਦਾ ਆ, ਪਰ ਪਰਮਾਤਮਾ ਨਹੀਂ ਚਾਹੁੰਦਾ ਹੁੰਦਾ ਕਿ ਆਪਣੇ ਲਈ ਉਹ ਚੀਜ਼ ਹੋਵੇ। ਤੇ ਸੱਚ ਆ, ਪਰਮਾਤਮਾ ਆਪਾਂ ਨੂੰ ਉਹੀ ਦਿੰਦਾ ਆ ਜੋ ਵਾਕਈ ਆਪਣੇ ਲਈ ਸਹੀ ਆ। ਸਿਰਫ ਮਿਹਨਤ ਕਰਨਾ ਆਪਣਾ ਫਰਜ਼ ਆ। ਮੰਨ ਲਓ ਅੱਜ ਮੈਂ ਮਿਹਨਤ ਕਰੀ ਜਾ ਰਹੀ ਹਾਂ ਕਿਸੇ ਕੰਮ ਨੂੰ ਲੈ ਕੇ, ਇੱਕ ਨਾ ਇੱਕ ਦਿਨ ਮੈਂ ਉਹਦੇ 'ਚ ਐਕਸਪਰਟ ਹੋ ਜਾਣਾ ਆ, ਤਾਂ ਮੈਨੂੰ ਫਲ ਜ਼ਰੂਰ ਮਿਲਣਾ ਹੈ। ਮਿਹਨਤ ਜ਼ਰੂਰ ਕਰੋ। ਆਪਾਂ ਕੀ ਕਰਦੇ ਹਾਂ ਜੀ, ਮਿਹਨਤ ਕਰਨੀ ਬੰਦ ਕਰਤੀ। ਆਪਾਂ ਸੋਚਦੇ ਹਾਂ ਕਿ ਸਾਨੂੰ ਬੈਠੇ ਬਿਠਾਏ ਕੁਝ ਵੱਡਾ ਮਿਲ ਜੇ, ਅਸੀਂ ਫੇਰ ਹੀ ਕੁਝ ਕਰਾਂਗੇ। ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਆ। ਅੱਜ ਕੱਲ ਪਹਿਲਾ ਪੁਆਇੰਟ ਇਹ ਆ ਵੀ ਅੱਜ ਕੱਲ ਬਾਹਰ ਜਾਣ ਦਾ ਰੁਝਾਨ ਕਿੰਨਾ ਹੋ ਗਿਆ। ਕਿਉਂ ਹੋ ਗਿਆ? ਇਹ ਸਾਡੀਆਂ ਸਾਰੀਆਂ ਸਾਡੀਆਂ ਗਲਤੀਆਂ, ਕਿਉਂਕਿ ਅਸੀਂ ਜਲਦੀ ਅਮੀਰ ਹੋਣਾ ਚਾਹੁੰਦੇ ਹਾਂ ਤੇ ਜਲਦੀ ਅਮੀਰ ਤਾਂ ਹੋਇਆ ਹੀ ਨਹੀਂ ਜਾਂਦਾ ਨਾ। ਤੁਹਾਡੀ ਸਖਤ ਮਿਹਨਤ ਚਾਹੀਦੀ ਹੈ। ਸਾਨੂੰ ਲੱਗਦਾ ਅਸੀਂ 35 ਲੱਖ ਲਾ ਕੇ ਉੱਥੇ ਜਾ ਕੇ ਅਮੀਰ ਬਣ ਜਾਣਾ। ਕੌਣ ਬਣ ਰਿਹਾ? ਕੋਈ ਨਹੀਂ ਬਣ ਰਿਹਾ। ਅੱਜ ਤੋਂ 50 ਸਾਲ ਪਹਿਲਾਂ ਗਿਆ ਬੰਦਾ ਵੀ ਅੱਜ ਉੱਥੇ ਹੀ ਖੜਿਆ ਜਿਹੜਾ ਹੁਣ ਗਿਆ, ਬਰਾਬਰ ਨੇ। ਕੋਈ ਉਹਦੇ 'ਚ ਕੋਈ ਵੀ ਦੂਜੀ ਰਾਏ ਨਹੀਂ ਹੈਗੀ। ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਇਹ ਆ, ਅਸੀਂ ਇਹ ਸੋਚਦੇ ਹਾਂ ਕਿ ਇੱਥੇ ਤਾਂ ਜਦੋਂ ਅਸੀਂ ਕੰਮ ਕਰਨ ਲੱਗਦੇ ਆ ਨਾ, ਅਸੀਂ ਇਹ ਸੋਚਦੇ ਹਾਂ ਤਨਖਾਹ ਕਿੰਨੀ ਹੈ। ਉੱਥੇ ਜਾ ਕੇ 2-3 ਡਾਲਰ ਤੇ ਵੀ ਜਦੋਂ ਸਾਡੀ ਮਜਬੂਰੀ ਹੁੰਦੀ, ਅਸੀਂ ਕੰਮ ਕਰ ਲੈਂਦੇ ਆ, ਇੱਥੇ ਨਹੀਂ ਕਰਦੇ। ਚਲੋ ਇਹਦੇ ਉੱਤੇ ਵੀ ਤੁਹਾਨੂੰ ਮੈਂ ਇੱਕ ਬੜੀ ਪਿਆਰੀ ਜਿਹੀ ਕਹਾਣੀ ਸੁਣਾਉਣੀ, ਅੱਜ ਕੱਲ੍ਹ ਦੇ ਨੌਜਵਾਨਾਂ ਦੀ ਕਹਾਣੀ, ਜਿਹੜੇ ਕੰਮ ਨੂੰ ਪਸੰਦ ਹੀ ਨਹੀਂ ਕਰਦੇ। ਉਹ ਚਾਹੁੰਦੇ ਆ ਕਿ ਸਾਨੂੰ 80,000 ਮਿਲੂਗਾ ਤਾਂ ਕੰਮ ਕਰਾਂਗੇ, ਅਦਰਵਾਈਜ਼। ਇਹਦੇ ਤੇ ਮੈਨੂੰ ਇੱਕ ਕਹਾਣੀ ਯਾਦ ਆਈ। ਕਹਿੰਦੇ ਵੀ ਕਿਸੇ ਕੰਪਨੀ ਨੇ ਨਾ ਇੱਕ ਰੈਂਕ ਦੇ ਉੱਤੇ ਇੱਕ ਲਾਂਚ ਕੀਤਾ ਵੀ ਅਸੀਂ ਇਸ ਪੋਸਟ ਦੇ ਉੱਤੇ ਦੋ ਬੰਦੇ ਰੱਖਣੇ ਆ, ਇੱਕ ਬੰਦਾ, ਸੌਰੀ, ਇੱਕ ਬੰਦਾ ਰੱਖਣਾ ਆ। ਤਨਖਾਹ ਉਹਦੀ 5-7 ਹਜ਼ਾਰ ਰੁਪਈਆ ਰੱਖੀ ਗਈ ਤੇ ਬਹੁਤ ਸਾਰੇ ਨੌਜਵਾਨਾਂ ਨੇ ਇਹ ਸੋਚ ਕੇ ਫਾਰਮ ਨਹੀਂ ਭਰਿਆ, ਕਹਿੰਦੇ ਵੀ ਇੰਨੇ ਕੁ ਨਾਲ ਕੀ ਬਣਨਾ ਆ। ਇਵਨ ਉੱਥੇ ਲਿਖਿਆ ਗਿਆ ਸੀ ਵੀ ਤੁਹਾਨੂੰ ਕੰਮ ਦਾ ਐਕਸਪੀਰੀਅੰਸ ਨਹੀਂ ਹੈਗਾ, ਪਰ ਅਸੀਂ ਫਿਰ ਵੀ ਬੰਦਾ ਰੱਖਣਾ ਚਾਹੁੰਦੇ ਆ ਇੰਨੀ ਤਨਖਾਹ ਤੇ, ਅਸੀਂ ਕੰਮ ਸਿਖਾਵਾਂਗੇ ਵੀ। ਕਿਸੇ ਬੰਦੇ ਨੇ ਅਪਲਾਈ ਨਹੀਂ ਕੀਤਾ। ਕੁਛ ਨਿਕਲੇ ਨੌਜਵਾਨ, ਪੰਜ ਸੱਤ ਨੌਜਵਾਨ ਸੀਗੇ ਤੇ ਉਹਨਾਂ ਨੇ ਫਾਰਮ ਭਰੇ, ਉਹਨਾਂ ਦਾ ਇੰਟਰਵਿਊ ਹੋਇਆ। ਦੋ ਚਾਰ ਲੋਕਾਂ ਦਾ ਇੰਟਰਵਿਊ ਫੇਲ ਹੋ ਗਏ, ਇੱਕ ਬੰਦਾ ਇੰਟਰਵਿਊ 'ਚ ਆਇਆ। ਮੁੰਡਾ ਠੀਕ ਫੈਮਿਲੀ ਤੋਂ ਸੀ, ਕੋਈ ਜ਼ਿਆਦਾ ਅਮੀਰ ਨਹੀਂ ਸੀ ਤੇ ਉਹਦਾ ਇੰਟਰਵਿਊ ਲਿਆ ਗਿਆ ਤੇ ਉਹਨਾਂ ਨੇ ਪੁੱਛਿਆ ਵੀ ਇੰਨੀ ਥੋੜ੍ਹੀ ਤਨਖਾਹ ਏ ਤੇ ਤੂੰ ਇੰਨੀਆਂ ਵੱਡੀਆਂ ਗੱਲਾਂ ਕਰਨ ਵਾਲਾ ਪਰਸਨ, ਤੇ ਤੂੰ ਇਸ ਜੋਬ ਵਾਸਤੇ ਅਪਲਾਈ ਕਿਉਂ ਕੀਤਾ? ਉਸ ਮੁੰਡੇ ਨੇ ਜਵਾਬ ਦਿੱਤਾ, ਕਹਿੰਦੇ ਮੈਂ ਅਪਲਾਈ ਤਾਂ ਕਰ ਲਿਆ, ਮੈਂ ਹੁਣ ਵੀ ਘਰੇ ਵਿਹਲਾ ਹੀ ਬੈਠਾ ਸੀ, ਮੈਂ ਕੋਈ ਜਾ ਕੇ ਕਿਸੇ ਦੀ ਦਿਹਾੜੀ ਨਹੀਂ ਸੀ ਕਰ ਰਿਹਾ, ਮੈਂ ਹੁਣ ਵੀ ਵਿਹਲਾ ਹੀ ਬੈਠਾ ਸੀ। ਮੈਂ ਇਹ ਸੋਚ ਕੇ ਆਇਆ ਕਿ ਚਲੋ ਮੈਂ ਕੁਝ ਕੰਮ ਸਿੱਖਾਂਗਾ, ਅੱਜ ਸਿੱਖ ਲਾਂਗਾ, ਆਉਣ ਵਾਲੇ ਸਮੇਂ 'ਚ ਕੀ ਪਤਾ ਮੇਰੀ ਤਨਖਾਹ ਬਹੁਤ ਵੱਧ ਜਾਵੇ। ਮੈਂ ਸਿਰਫ ਐਕਸਪੀਰੀਅੰਸ ਵਾਸਤੇ ਕੰਮ ਕਰਨਾ ਚਾਹੁੰਦਾ ਆ, ਕਿਉਂਕਿ ਮੈਂ ਵਿਹਲਾ ਤਾਂ ਘਰੇ ਵੀ ਬੈਠਾ ਹੀ ਸੀ। ਜੇ ਤਨਖਾਹ ਥੋੜ੍ਹੀ ਆ ਤਾਂ ਕੋਈ ਗੱਲ ਨਹੀਂ, ਮੈਂ ਕੰਮ ਕਰਾਂਗਾ, ਮੈਂ ਵਧੀਆ ਮਿਹਨਤ ਕਰਾਂਗਾ, ਤੁਸੀਂ ਆਪਣੇ ਆਪ ਹੀ ਵਧਾ ਦੇਣੀ ਆ। ਉਹ ਸਾਹਮਣੇ ਵਾਲਾ ਬੰਦਾ ਬਹੁਤ ਖੁਸ਼ ਹੋਇਆ ਤੇ ਜਦੋਂ ਉਹਨਾਂ ਨੇ ਉਹਨੂੰ ਸਿਲੈਕਟ ਕੀਤਾ ਤਾਂ ਜਿਸ ਦਿਨ ਉਹਦੀ ਜੁਆਇਨਿੰਗ ਸੀ, ਕੰਪਨੀ ਦੇ ਵਿੱਚ ਇੱਕ ਬੜਾ ਵਧੀਆ ਮਤਲਬ ਪਾਰਟੀ ਰੱਖੀ ਗਈ, ਬੜਾ ਵਧੀਆ ਉਹਨਾਂ ਦਾ ਪ੍ਰੋਗਰਾਮ ਰੱਖਿਆ ਗਿਆ, ਜਿਹਦੇ 'ਚ ਉਹਨਾਂ ਦੇ ਬੌਸ ਨੇ ਅਨਾਉਂਸ ਕੀਤਾ, ਅਸੀਂ ਤਨਖਾਹ ਤਾਂ ਉਹਨੂੰ 1 ਲੱਖ ਰੁਪਈਆ ਦੇਣੀ ਸੀ, ਬਸ ਅਸੀਂ ਇਹ ਦੇਖਣਾ ਚਾਹੁੰਦੇ ਸੀ ਕਿ ਲਗਨ ਕਿਹੜੇ ਬੰਦੇ 'ਚ ਆ। ਜਿਹੜਾ ਬੰਦਾ ਪੈਸੇ ਤੋਂ ਜ਼ਿਆਦਾ ਕੰਮ ਨੂੰ ਪਿਆਰ ਕਰਦਾ ਹੈ ਨਾ, ਉਹਦੇ ਕੋਲ ਪੈਸਾ ਐਟੋਮੈਟਿਕਲੀ ਭੱਜ ਕੇ ਆਉਂਦਾ ਆ। ਦੋਸਤੋ, ਇਹ ਕਹਾਣੀ ਸੁਣਾਉਣ ਦਾ ਮੇਰਾ ਇੰਨਾ ਕੁ ਮਤਲਬ ਸੀ, ਪਹਿਲਾਂ ਐਕਸਪੀਰੀਅੰਸ ਲਓ, ਕੰਮ 'ਚ ਜਾਓ ਤੇ ਸਹੀ। ਅਸੀਂ ਕਹਿੰਦੇ ਆ ਪਹਿਲਾਂ 80,000 ਦਿਖੇ ਤੇ ਜਾਵਾਂਗੇ। ਨਹੀਂ, ਤੁਸੀਂ ਕਹਾਣੀਆਂ ਸੁਣਦੇ ਹੋਵੋਗੇ ਬੜੇ ਸਾਰੇ ਲੋਕਾਂ ਦੀਆਂ, ਜਿਹੜੇ ਕਹਿੰਦੇ ਹੋਣਗੇ ਜਦੋਂ ਅਸੀਂ ਜੁਆਇਨ ਕੀਤਾ ਸੀ ਨਾ 1500 ਰੁਪਈਆ ਸੀ, ਅੱਜ ਅਸੀਂ 40,000 ਲੈ ਰਹੇ ਹਾਂ, ਚਾਹੇ ਉਹ ਪ੍ਰਾਈਵੇਟ ਆ ਚਾਹੇ ਉਹ ਸਰਕਾਰੀ ਆ। ਮਿਹਨਤ ਆ। ਤਾਂ ਹੀ ਮੈਂ ਪਹਿਲਾਂ ਇੱਕ ਅਖਾਣ ਬੋਲਿਆ ਨਾ ਵੀ ਮਿਹਨਤ ਦਾ ਜਿਹੜਾ ਪਸੀਨਾ ਹੈ ਤੁਹਾਡੀਆਂ ਰੇਖਾਵਾਂ ਨੂੰ ਸਹੀ ਕਰ ਦਿੰਦਾ ਆ। ਇਹੀ ਮਿਹਨਤ ਆ, ਤੁਸੀਂ ਕੋਸ਼ਿਸ਼ ਤਾਂ ਕਰੋ। ਅੱਜ ਕੱਲ੍ਹ ਤਾਂ ਜਵਾਕ ਲੱਭਦੇ ਨਹੀਂ ਕੰਮ ਵਾਸਤੇ, ਉਹ ਅਸੀਂ ਕਨੇਡਾ ਜਾ ਕੇ ਕਰਨਾ ਚਾਹੁੰਦੇ ਆ, ਉੱਥੇ ਅਸੀਂ ਰੁਲਦੇ ਆ।
ਪਰ ਇੱਥੇ ਅਸੀਂ ਕੰਮ ਕਰਨਾ ਨਹੀਂ ਚਾਹੁੰਦੇ। ਦੋਸਤੋ, ਸਮਝੋ, ਦੇਖੋ, ਉੱਥੇ ਵੀ ਅਸੀਂ ਥੋੜ੍ਹੇ ਤੋਂ ਸਟਾਰਟ ਕਰਦੇ ਹਾਂ। ਸਾਡਾ ਵਹਿਮ ਆ ਕਿ ਅਸੀਂ ਉੱਥੇ ਡਾਲਰ ਕਮਾ ਲਵਾਂਗੇ। ਸਾਡਾ ਵਹਿਮ ਆ। ਅਸੀਂ ਕਿੰਨੇ ਔਖੇ ਹੋ ਕੇ ਆਪਦਾ ਮਾਂ ਪਿਓ ਛੱਡ ਕੇ ਫਿਰ ਅਸੀਂ ਇੰਨੇ ਥੋੜ੍ਹੇ ਤੋਂ ਹੀ ਸਟਾਰਟ ਕਰਦੇ ਹਾਂ। ਇੱਥੇ ਆਪਾਂ ਜਿੰਨੇ ਮਰਜ਼ੀ ਗਰੀਬ ਆ, ਜਿੰਨੇ ਮਰਜ਼ੀ ਗਰੀਬ ਆ, ਆਪਾਂ ਕੰਮ ਕਰਕੇ ਆਏ ਆ, ਘਰੇ ਪਰਿਵਾਰ 'ਚ ਬੈਠੇ ਨਾ ਬੰਦਾ ਭੁੱਖਾ ਵੀ ਸੌਂ ਸਕਦਾ ਆ। ਇਕੱਲਾ ਰਹਿਣਾ ਬਹੁਤ ਔਖਾ ਆ। ਆਪਦੀਆਂ ਧੀਆਂ ਭੈਣਾਂ, ਆਪਦੇ ਬੱਚੇ ਬਚਾ ਲਓ। ਉਹਨਾਂ ਨੂੰ ਸਮਝਾਓ ਕਿ ਤੁਸੀਂ ਕੰਮ ਕਰਨਾ ਹੈ, ਕਿਰਤ ਕਰਨੀ, ਇੱਥੇ ਕਰ ਲਓ। ਸਟਾਰਟਿੰਗ ਥੋੜ੍ਹੇ ਤੋਂ ਹੁੰਦੀ ਆ, ਹਮੇਸ਼ਾ ਥੋੜ੍ਹੇ ਤੋਂ ਹੀ ਹੁੰਦੀ ਆ। ਜਦੋਂ ਸਾਨੂੰ ਥੋੜ੍ਹਾ ਐਕਸੈਪਟ ਕਰਨਾ ਆਉਂਦਾ, ਅਸੀਂ ਤਰੱਕੀ ਫੇਰ ਕਰਦੇ ਹਾਂ। ਥੋੜ੍ਹੇ ਤੋਂ ਵੱਧ ਕਰਨਾ ਅਸੀਂ ਫੇਰ ਮਹਿਸੂਸ ਕਰਦੇ ਹਾਂ, ਪਰ ਪਰਿਵਾਰ ਦੇ ਵਿੱਚ ਰਹਿ ਕੇ। ਸਾਨੂੰ ਤਾਂ ਪਰਿਵਾਰ ਭੁੱਲਦਾ ਜਾਂਦਾ ਆ। ਅਸੀਂ ਚਾਹੁੰਦੇ ਕਨੇਡਾ ਜਾਓ ਤੇ ਪੈਸੇ, ਜਿਵੇਂ ਪੈਸੇ ਲੱਗੇ ਨਾ ਦਰਖਤਾਂ ਨਾਲ ਤੋੜ ਕੇ ਘਰੇ ਲੈ ਆਓ। ਨਹੀਂ, ਬੜੇ ਨੌਜਵਾਨ, ਬੜੀਆਂ ਧੀਆਂ ਭੈਣਾਂ, ਬੜੇ ਆਪਣੀ ਸਾਰੀ ਜਵਾਨੀ ਰੁਲਦੀ ਜਾ ਰਹੀ ਆ। ਦੋਸਤੋ, ਕਹਿੰਦੇ ਸਿਕੰਦਰ ਨੇ ਸੋਚਿਆ ਸੀ ਮੈਂ ਸਾਰੀ ਦੁਨੀਆ ਜਿੱਤ ਲਵਾਂ, ਪਰ ਜਦੋਂ ਪੰਜਾਬ ਦੀ, ਭਾਰਤ ਦੀ ਧਰਤੀ ਤੇ ਆਇਆ ਨਾ, ਉਹਨੂੰ ਮਹਿਸੂਸ ਉਦੋਂ ਹੋਇਆ ਆ ਕਿ ਨਹੀਂ, ਲੋਕਾਂ ਦੇ ਹਿੱਤ 'ਚ ਹੀ ਆਪਦਾ ਹਿੱਤ ਆ। ਸਿਕੰਦਰ ਨੇ ਇਹ ਚੀਜ਼ ਮੰਨੀ ਕਿ ਪੰਜਾਬ ਦੀ, ਭਾਰਤ ਦੀ ਧਰਤੀ ਪਵਿੱਤਰ ਧਰਤੀ ਹੈ, ਜਿੱਥੇ ਉਹਨੇ ਆ ਕੇ ਇਹ ਚੀਜ਼ ਮੰਨੀ ਆ। ਤੇ ਅਸੀਂ ਆਪਦੀ ਧਰਤੀ ਛੱਡ ਕੇ ਬੜਾ ਦੂਰ ਜਾ ਰਹੇ ਹਾਂ। ਕਿੱਧਰ ਨੂੰ ਚੱਲ ਪਏ ਆਪਾਂ? ਸੋ ਦੋਸਤੋ, ਮੇਰਾ ਇਹ ਕਹਾਣੀ ਸੁਣਾਉਣ ਦਾ ਇੰਨਾ ਕੁ ਹੀ ਮਤਲਬ ਸੀ। ਦੇਖੋ, ਮੈਂ ਕੋਈ ਕ੍ਰਾਂਤੀ ਤਾਂ ਲਿਆ ਨਹੀਂ ਸਕਦੀ, ਪਰ ਜਿਹੜੇ ਮੇਰੇ ਵਿਚਾਰ ਨੇ ਉਹ ਮੈਂ ਰੱਖੇ ਨੇ। ਬੜੇ ਸਾਰੇ ਹੁੰਦੇ ਨੇ, ਬੜੇ ਸਾਰੇ ਲੋਕਾਂ ਨੇ ਨੀਚੇ ਕਮੈਂਟਾਂ 'ਚ ਵਿਚਾਰ ਵੀ ਦੇਣੇ ਆ। ਪਰ ਦੋਸਤੋ, ਸੱਚੀ ਮਾਂ ਪਿਓ ਨੂੰ ਛੱਡ ਕੇ ਨਾ ਜਾਓ, ਆਪਦਾ ਘਰ ਛੱਡ ਕੇ ਨਾ ਜਾਓ। ਮੈਂ ਸੀ, ਦੇਖੋ, ਬੁਖਾਰ ਵੀ ਚੜ੍ਹਦਾ ਨਾ, ਮਾਂ ਨੂੰ ਫੋਨ ਕਰਦੇ ਆ ਕਿ ਮੈਨੂੰ ਐਵੇਂ ਹੋ ਗਿਆ। ਜਿੰਨਾ ਮਰਜ਼ੀ ਬਿਮਾਰ ਹੋਈਏ ਨਾ, ਮਾਂ ਪਿਓ ਕੋਲ ਚੱਲ ਜਾਓ, ਅੱਧੀ ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਸੱਚ ਆ। ਦੋਸਤੋ, ਉੱਥੇ ਬਹਿ ਕੇ ਰੋਣਾ, ਕਿਉਂ ਰੋਣਾ? ਮਿਹਨਤ ਕਰਨੀ ਇੱਥੇ ਕਰ ਲਓ, ਕਰਕੇ ਤਾਂ ਦੇਖੋ ਮਿਹਨਤ, ਪਰਮਾਤਮਾ ਸਭ ਦਿੰਦਾ ਆ। ਪਰ ਇੱਕ ਦਿਮਾਗ ਚੋਂ ਕੀੜਾ ਕੱਢ ਦੋ ਕਿ 80,000 ਲੱਖ ਮਿਲੇਗਾ ਤਾਂ ਕਰਾਂਗੇ, ਥੋੜ੍ਹੇ ਤੇ ਨਹੀਂ ਕਰਨਾ। ਨਹੀਂ, ਸ਼ੁਰੂਆਤ ਥੋੜ੍ਹੇ ਤੋਂ ਹੀ ਹੁੰਦੀ ਹੁੰਦੀ ਆ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਵਿਚਾਰ ਚੰਗੇ ਲੱਗੇ ਹੋਣਗੇ। ਤੁਹਾਡੀ ਆਪਣੀ ਭੈਣ ਸਰਬਜੀਤ ਕੌਰ, ਧੰਨਵਾਦ ਤੁਹਾਡਾ ਸਾਰੇ।